ਮੈਡਮ, ਤੁਸੀਂ ਆਉਂਦੇ ਰਿਹਾ ਕਰੋ। ਸੋ ਅੱਜ ਸਾਡੇ ਲਈ ਬਹੁਤ ਬੜਾ ਗਿਫਟ ਲੈ ਕੇ ਆਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਨਾਲ ਧੰਨਵਾਦ ਵੀ ਕਰਦਾ। ਮੈਡਮ, ਕਮੇਟੀ ਮਾਲਕ ਹੈ, ਜੇ ਮਾਰਕੀਟ ਕਮੇਟੀ ਜਾਓ ਤਾਂ ਕਹਿੰਦੇ ਮਿਊਨਿਸਪਲ ਕੌਂਸਲ ਕਰਾਊਗੀ। ਜੇ ਸਾਤੋਂ ਹਾਊਸ ਟੈਕਸ ਲੈਣਾ ਤਾਂ ਬਿਲਕੁਲ ਆ ਜਾਂਦੇ ਆ, ਪਾਣੀ ਦਾ ਬਿੱਲ ਲੈਣਾ ਤਾਂ ਉਹ ਸਾਨੂੰ ਨੋਟਿਸ ਭੇਜ ਦਿੰਦੇ ਆ, ਪਰ ਜਿੱਥੇ ਅਸੀਂ ਸੜਕ ਜਾਂ ਕੋਈ ਚੀਜ਼ ਬਣਾਉਣ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਬਹੁਤ ਪਹਿਲਾਂ ਸਾਡੇ ਪੰਕਜ ਗੋਇਲ ਜੀ ਇੱਥੇ ਮਿਊਨਿਸਪਲ ਕੌਂਸਲ ਦੇ ਸਾਡੇ ਕੌਂਸਲਰ ਰਹੇ ਆ, ਉਹਨਾਂ ਦੇ ਟਾਈਮ 'ਚ ਜਿਹੜਾ ਕੰਮ ਹੋ ਲਿਆ ਹੋ ਲਿਆ, ਉਹ ਤੋਂ ਬਾਅਦ ਮੁੜ ਕੇ ਕੰਮ ਨਹੀਂ ਹੋਇਆ ਕੋਈ ਵੀ। ਤਾਂ ਅੱਜ ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ ਤੇ ਤੁਸੀਂ ਜਿਵੇਂ ਤੁਹਾਡੀ ਪਾਰਟੀ ਕੰਮ ਕਰਨ ਲੱਗੀ ਹੈ, ਤੁਸੀਂ ਵੀ ਇਸ ਗੱਲ ਦਾ ਬੀੜਾ ਚੱਕਿਆ ਤੇ ਤੁਸੀਂ ਜਿੱਥੇ ਰਿਸ਼ਵਤ ਨੂੰ ਨੱਥ ਪਾ ਰਹੇ ਹੈ ਤਾਂ ਉੱਥੇ ਤੁਸੀਂ ਤਰੱਕੀ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣ ਲੱਗੇ, ਤਾਂ ਤੁਹਾਡਾ ਬਹੁਤ ਧੰਨਵਾਦ ਹੈ। ਮੈਡਮ, ਪਾਈਪਲਾਈਨ ਤਾਂ ਤੁਸੀਂ ਅੱਜ ਦੇ ਦਿੱਤੀ ਸਾਨੂੰ, ਇੱਕੋ ਇੱਕ ਗਿਫਟ ਹੈ, ਇੱਕ ਇੱਕ ਡਿਮਾਂਡ ਹੈ ਸਾਡੀ ਥੋੜ੍ਹੀ, ਅੱਜ ਦੇਖ ਕੇ ਵੀ ਜਾਇਓ ਤੇ ਅੱਗੇ ਤੁਹਾਡੇ ਆਉਂਦੇ ਤੱਕ ਪੂਰੀ ਹੋਈ ਵੀ ਹੋਵੇ, ਤੁਹਾਨੂੰ ਜਲਦੀ ਬੁਲਾ ਲੈਣਾ। ਇੱਕ ਸਾਡੀ ਜਿਹੜੀ ਰੋਡ ਹੈ, ਜਿੰਨੇ ਵੀ ਰੂਰਲ ਏਰੀਆ ਹੈ, ਉਸ ਰੋਡ ਦੇ ਥਰੂ ਸਾਰਾ ਇਸ ਮੰਡੀ ਨੂੰ ਲੱਗਦਾ, ਉਸ ਰੋਡ ਦੇ ਥਰੂ ਸਟੇਸ਼ਨ ਨੂੰ ਲੱਗਦਾ, ਰੇਲਵੇ ਸਟੇਸ਼ਨ ਨੂੰ, ਉਸੇ ਰੋਡ ਦੇ ਥਰੂ ਕਿਸਾਨ ਇੱਥੇ ਸਾਰੇ ਬਾਜ਼ਾਰ 'ਚ ਜਾਂਦਾ। ਤਾਂ ਉਸ ਰੋਡ ਦਾ ਮੇਰਾ ਖਿਆਲ ਤੁਸੀਂ ਹਾਲ ਦੇਖੋਗੇ, ਤੁਸੀਂ ਵੀ ਸੋਚੋਗੇ ਵੀ ਮੈਂ ਬਹੁਤ ਲੇਟ ਹੋ ਗਈ ਇਸ ਕੰਮ ਨੂੰ। ਸੋ ਅੱਜ ਦੇਖ ਕੇ ਜਾਇਓ। ਮੈਂ ਫੇਰ ਸਭ ਨੂੰ ਧੰਨਵਾਦ ਕਰਦਾ ਤੇ ਪ੍ਰਦੀਪ ਅਰੋੜਾ ਜੀ ਨੂੰ ਬੇਨਤੀ ਕਰਦਾ ਕਿ ਆ ਕੇ ਮਾਈਕ ਸੰਭਾਲ ਲੈਣ।